ਜੀ ਡਾਕਟਰ ਸਾਹਿਬ, ਕੀ ਮੈਟਰ ਆਇਆ ਸੀ ਸਾਹਮਣੇ ਨਿਊ ਦੀਪ ਨਗਰ ਮੁਹੱਲੇ ਚੋਂ?
ਹਾਂਜੀ, ਮੈਨੂੰ ਵਾਰਡ ਦੇ ਵਿੱਚ ਇੱਕ ਨਿਊ ਦੀਪ ਨਗਰ ਮਹੱਲੇ ਵਿੱਚ ਇੱਕ ਫੋਨ ਆਇਆ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਛੋਟਾ ਬੱਚਾ ਆ, ਉਹਨੂੰ ਕੁੱਤਾ ਖਿੱਚ ਕੇ ਲੈ ਕੇ ਜਾ ਰਿਹਾ, ਉਹ ਭਰੂਣ ਆ ਕੋਈ ਛੋਟਾ।
ਭਰੂਣ।
ਤੇ ਉਹਦੇ ਜਦੋਂ ਮੈਂ ਉਹਨਾਂ ਦੇ ਫੋਨ ਤੇ ਗੱਲ ਕੀਤੀ ਤਾਂ ਪੁੱਛੀ ਸਾਰੀ ਗੱਲਬਾਤ ਉਹਨਾਂ ਨੂੰ। ਗੱਲਬਾਤ ਸੁਣਨ ਤੋਂ ਬਾਅਦ ਉਸੇ ਵੇਲੇ ਮੈਂ ਚੌਂਕੀ ਇੰਚਾਰਜ ਸਰਦਾਰ ਸੁਖਦੇਵ ਸਿੰਘ ਉਹਨਾਂ ਨੂੰ ਸੂਚਿਤ ਕੀਤਾ ਤੇ ਮਾਡਲ ਟਾਊਨ ਥਾਣੇ ਉਹਨਾਂ ਨੇ ਆਪ ਸੂਚਿਤ ਕੀਤਾ। ਤੇ ਇਹ ਜਿਹੜੀ ਬੱਚੇ ਦੀ ਜਿਹੜੀ ਆ ਅਸੀਂ ਚੌਂਕੀ ਆਪਣੀ ਇਤਲਾਹ ਦਿੱਤੀ ਆ, ਇਹ ਵਾਰਡ ਦੇ ਵਿੱਚ ਜੋ ਫੋਨ ਗਿਆ ਸੀ ਉਸ ਦੇ ਆਧਾਰ ਤੇ ਦਿੱਤੀ ਆ। ਪਰ ਜੋ ਘਟਨਾ ਆ, ਬਹੁਤ ਹੀ ਨਿੰਦਣਯੋਗ ਘਟਨਾ ਆ। ਇਹ ਹੁਣ ਪਤਾ ਨਹੀਂ ਇਹ ਬੱਚਾ ਕਿਸ ਤਰ੍ਹਾਂ ਇੱਥੇ ਆਇਆ, ਜੋ ਕੁਝ ਵੀ ਹੋਇਆ।
ਦੱਸ ਰਹੇ ਸੀਗੇ ਕੁੱਤੇ ਨੇ ਮੂੰਹ ਦੇ ਵਿੱਚ ਪਾਇਆ ਹੋਇਆ ਸੀਗਾ, ਉਹ ਘੁੰਮ ਰਿਹਾ ਸੀ ਇੱਧਰ ਉੱਧਰ ਚੱਕ ਕੇ।
ਹਾਂਜੀ, ਮੈਂ ਉਹੀ ਦੱਸ ਰਿਹਾ, ਜੋ ਵੀ ਹੋਇਆ ਇਹ ਬਹੁਤ ਨਿੰਦਣਯੋਗ ਹੈ। ਇਹਦੀ ਗਹਿਰਾਈ ਵਿੱਚ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਹਦਾ ਦੋਸ਼ੀ ਆ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜਾ ਇਹ ਮੈਨੂੰ ਇਹ ਫੋਨ ਤੇ ਦੱਸਿਆ ਵੀ ਕੁੱਤਾ ਬੱਚੇ ਨੂੰ ਇੱਧਰ ਉੱਧਰ ਲੈ ਕੇ ਜਾ ਰਿਹਾ, ਤੇ ਉਹਦੇ ਆਧਾਰ ਤੇ ਮੈਂ ਪੁਲਿਸ ਦੇ ਵਿੱਚ ਇਤਲਾਹ ਦਿੱਤੀ।
ਜੀ ਕਰਨੈਲ ਭਾਜੀ, ਮੁਹੱਲਾ ਨਿਊਦੀਪ ਨਗਰ ਦੇ ਵਿੱਚ ਆਏ ਹੋ, ਇੱਕ ਭਰੂਣ ਦਾ ਮਾਮਲਾ ਸਾਹਮਣੇ ਆਇਆ ਹੈ। ਕੀ ਪੂਰਾ ਮਾਮਲਾ ਤੇ ਕੀ ਹੁਣ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ ਸਾਹਮਣੇ?
ਜੀ, ਇੱਕ ਜਿਹੜਾ ਬੱਚਾ ਮਿਲਿਆ ਹੈਗਾ, ਜਿਹੜਾ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ ਲੱਗਦਾ, ਤੇ ਉਹ ਵੈਸੇ ਤਾਂ ਦੇਖਣ ਤੋਂ ਇਹ ਲੱਗਦਾ ਕਿ ਮਿੱਟੀ 'ਚ ਕਿਸੇ ਨੇ ਦਫਨਾਇਆ ਸੀਗਾ, ਤੇ ਉਹ ਮੈਂ ਕਿਸੇ ਜਾਨਵਰਾਂ ਨੇ ਉਹਨੂੰ, ਕੁੱਤਿਆਂ ਨੇ ਮੈਨੂੰ ਲੱਗਦਾ ਕੱਢ ਕੇ ਤੇ ਬਾਹਰ ਖਿੱਚ ਕੇ ਲੈ ਆਂਦਾ ਸੀ, ਤੇ ਉਹ ਮਿਲਿਆ ਹੈਗਾ, ਲੋਕਾਂ ਨੇ ਦੱਸਿਆ। ਚੈੱਕ ਕਰ ਰਹੇ ਆ ਕਿ ਜੇ ਤਾਂ ਕਿਸੇ ਦਾ ਕੋਈ ਉਹ ਹੈਗਾ ਕਿ ਮੈਡੀਕਲੀ ਉਹ ਪ੍ਰੋਬਲਮ ਕਰਕੇ ਕਿਸੇ ਨੇ ਡੈਥ ਹੋਣ ਤੋਂ ਬਾਅਦ ਦਫਨਾਇਆ, ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋ ਜੂ। ਜੇ ਕੋਈ ਉੱਦਾਂ ਦਾ ਲੱਗਦਾ, ਫਿਰ ਉਹ ਉਹਦੇ ਫਿਰ ਆਪਾਂ ਕੋਈ ਬਿਆਨ ਵਗੈਰਾ ਲਿਖ ਕੇ ਤੇ ਜਿਹੜਾ ਵੀ ਕੋਈ ਬੰਦਾ ਉਹਨੂੰ ਟ੍ਰੇਸ ਕਰਾਂਗੇ ਜਿਹਦਾ ਹੈਗਾ, ਉਹਦੇ ਖਿਲਾਫ ਫਿਰ ਬਣਦੀ ਕਾਰਵਾਈ ਕੀਤੀ ਜਾਊ।
ਤੇ ਹੁਣ ਮੁਹੱਲੇ ਵਿੱਚ ਵੀ ਪੁੱਛਗਿੱਛ ਕੀਤੀ ਹੈ ਜੀ ਤੁਹਾਡੀ?
ਸਾਡੀ ਟੀਮ ਗਈਆਂ, ਇਹ ਟੀਮਾਂ ਵੱਖਰੀਆਂ ਵੱਖਰੀਆਂ ਗਈਆਂ, ਆਪਾਂ ਪੁੱਛਗਿੱਛ ਕਰ ਰਹੇ ਹਾਂ ਵੀ ਜੇ ਕਿਸੇ ਦਾ ਕੋਈ ਹੈਗਾ ਜਾਂ ਮੈਡੀਕਲੀ ਤੌਰ ਤੇ ਹੈਗਾ ਤੇ ਉਹ ਚੈੱਕ ਕਰ ਰਹੇ ਆ। ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ।
ਤੇ ਫਿਲਹਾਲ
ਫਿਲਹਾਲ ਤੇ ਭਰੂਣ ਹਜੇ ਇੱਥੇ ਹੀ ਆ, ਹਾਂ, ਕਬਜ਼ੇ 'ਚ ਲਿਆ, ਤੇ ਜੋ ਵੀ ਉਹਦੇ ਮੁਤਾਬਕ ਹੋਊਗਾ ਅਗਲੀ ਕਾਰਵਾਈ ਕੀਤੀ ਜਾਊਗੀ।
ਕਬਜ਼ੇ 'ਚ ਲੈ ਰਹੇ ਆ ਜੀ? ਜੀ ਕਰਨੈਲ ਭਾਜੀ, ਮੁਹੱਲਾ ਨਿਊਦੀਪ ਨਗਰ ਦੇ ਵਿੱਚ ਆਏ ਹੋ, ਇੱਕ ਭਰੂਣ ਦਾ ਮਾਮਲਾ ਸਾਹਮਣੇ ਆਇਆ ਹੈ। ਕੀ ਪੂਰਾ ਮਾਮਲਾ ਤੇ ਕੀ ਹੁਣ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ ਸਾਹਮਣੇ?
ਜੀ, ਇੱਕ ਜਿਹੜਾ ਬੱਚਾ ਮਿਲਿਆ ਹੈਗਾ, ਜਿਹੜਾ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ ਲੱਗਦਾ, ਤੇ ਉਹ ਵੈਸੇ ਤਾਂ ਦੇਖਣ ਤੋਂ ਇਹ ਲੱਗਦਾ ਕਿ ਮਿੱਟੀ 'ਚ ਕਿਸੇ ਨੇ ਦਫਨਾਇਆ ਸੀਗਾ, ਤੇ ਉਹ ਮੈਂ ਕਿਸੇ ਜਾਨਵਰਾਂ ਨੇ ਉਹਨੂੰ, ਕੁੱਤਿਆਂ ਨੇ ਮੈਨੂੰ ਲੱਗਦਾ ਕੱਢ ਕੇ ਤੇ ਬਾਹਰ ਖਿੱਚ ਕੇ ਲੈ ਆਂਦਾ ਸੀ ਤੇ ਉਹ ਮਿਲਿਆ ਹੈਗਾ, ਲੋਕਾਂ ਨੇ ਦੱਸਿਆ। ਚੈੱਕ ਕਰ ਰਹੇ ਆ ਕਿ ਜੇ ਤਾਂ ਕਿਸੇ ਦਾ ਕੋਈ ਉਹ ਹੈਗਾ ਕਿ ਮੈਡੀਕਲੀ ਉਹ ਪ੍ਰੋਬਲਮ ਕਰਕੇ ਕਿਸੇ ਨੇ ਡੈਥ ਹੋਣ ਤੋਂ ਬਾਅਦ ਦਫਨਾਇਆ, ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋ ਜੂ। ਜੇ ਕੋਈ ਉੱਦਾਂ ਦਾ ਲੱਗਦਾ, ਫਿਰ ਉਹਦੇ ਫਿਰ ਆਪਾਂ ਕੋਈ ਬਿਆਨ ਵਗੈਰਾ ਲਿਖ ਕੇ ਤੇ ਜਿਹੜਾ ਵੀ ਕੋਈ ਬੰਦਾ ਉਹਨੂੰ ਟ੍ਰੇਸ ਕਰਾਂਗੇ ਜਿਹਦਾ ਹੈਗਾ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊ।
ਤੇ ਹੁਣ ਮੁਹੱਲੇ ਵਿੱਚ ਵੀ ਪੁੱਛਗਿੱਛ ਕੀਤੀ ਹੈ ਜੀ ਤੁਹਾਡੇ ਵੱਲੋਂ?
ਸਾਡੀ ਟੀਮ ਗਈਆਂ ਜੀ, ਟੀਮਾਂ ਵੱਖਰੀਆਂ ਵੱਖਰੀਆਂ ਗਈਆਂ, ਆਪਾਂ ਪੁੱਛਗਿੱਛ ਕਰ ਰਹੇ ਹਾਂ ਵੀ ਜੇ ਕਿਸੇ ਦਾ ਕੋਈ ਹੈਗਾ ਜਾਂ ਮੈਡੀਕਲੀ ਤੌਰ ਤੇ ਹੈਗਾ ਤੇ ਉਹ ਚੈੱਕ ਕਰ ਰਹੇ ਆ। ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ।
ਤੇ ਫਿਲਹਾਲ
ਫਿਲਹਾਲ ਤੇ ਭਰੂਣ ਅਜੇ ਇੱਥੇ ਹੀ ਆ, ਹਾਂ, ਕਬਜ਼ੇ 'ਚ ਲਿਆ ਤੇ ਜੋ ਵੀ ਉਹਦੇ ਮੁਤਾਬਕ ਹੋਊਗਾ ਅਗਲੀ ਕਾਰਵਾਈ ਕੀਤੀ ਜਾਵੇਗੀ।
ਕਬਜ਼ੇ 'ਚ ਲੈ ਰਹੇ ਆ ਜੀ?